ਨਰਿੰਦਰ ਮੋਦੀ ਜਿੰਦਾਬਾਦ! ਸਰਦਾਰ ਹਰਜੀਤ ਸਿੰਘ ਸੰਧੂ ਜਿੰਦਾਬਾਦ!
ਪਹਿਲੋਂ ਸਾਡੇ ਉਮੀਦਵਾਰਾਂ ਦੇ ਨਾਲ ਪਹਿਲੋਂ ਹੀ ਬੜਾ ਧੱਕਾ ਕੀਤਾ ਮੌਜੂਦਾ ਆਮ ਆਦਮੀ ਪਾਰਟੀ।
ਸਰਦਾਰ ਹਰਜੀਤ ਸਿੰਘ ਸੰਧੂ।
ਇੱਥੇ ਸਾਡੇ ਨੌਂ ਭਾਜਪਾ ਦੇ ਜੇਤੂ ਉਮੀਦਵਾਰ ਸੀ, ਜਿਨ੍ਹਾਂ ਦੀਆਂ ਫਾਈਲਾਂ ਰਿਜੈਕਟ ਕਰ ਦਿੱਤੀਆਂ ਤੇ ਸਾਡੇ ਚਾਰ ਉਮੀਦਵਾਰਾਂ ਦੀਆਂ ਫਾਈਲਾਂ ਇਹਨਾਂ ਨੇ ਰਹਿਣ ਦਿੱਤੀਆਂ ਸੀ ਤਾਂ ਕਿ ਲੋਕਾਂ ਨੂੰ ਇਹ ਭਰਮ ਭੁਲੇਖੇ 'ਚ ਪਾ ਸਕਣ, ਵੇਖੋ ਜੀ, ਅਸੀਂ ਜੇ ਫਾਈਲਾਂ ਰਿਜੈਕਟ ਕਰਨੀਆਂ ਹੁੰਦੀਆਂ ਤਾਂ ਅਸੀਂ ਸਾਰਿਆਂ ਦੀਆਂ ਕਰਦੇ। ਭਾਰਤੀ ਜਨਤਾ ਪਾਰਟੀ ਦੇ ਜਿਹੜੇ ਵਰਕਰ ਆ, ਉਹ ਪੂਰੀ ਲੜਾਈ ਲੜਨ ਵਾਸਤੇ ਅੱਜ ਵੀ ਖੇਮਕਰਨ ਦੇ ਵਿੱਚ ਤਤਪਰ ਆ ਤੇ ਅੱਜ ਦੇ ਠਾਠਾਂ ਮਾਰਦੇ ਇਕੱਠ ਨੇ ਇਸ ਵਾਰਡ ਦੇ ਵਿੱਚ ਸਾਬਤ ਕਰ ਦਿੱਤਾ ਕਿ ਸਮੁੱਚੇ ਜਿਹੜੇ ਲੋਕ ਆ, ਉਹ ਅੱਜ ਭਾਰਤੀ ਜਨਤਾ ਪਾਰਟੀ ਦੀਆਂ ਰੀਤੀਆਂ ਨੀਤੀਆਂ ਤੋਂ ਖੁਸ਼ ਹੋ ਕੇ ਸਰਦਾਰ ਬਲਕਾਰ ਸਿੰਘ ਦੇ ਹੱਕ ਦੇ ਵਿੱਚ ਖੜ ਗਏ ਆ। ਤੇ ਸਾਨੂੰ ਜਿੱਦਾਂ ਸਮੁੱਚੀ ਵਾਰਡ ਨੇ ਅੱਜ ਵਿਸ਼ਵਾਸ ਦਿਵਾਇਆ ਕਿ ਅਸੀਂ ਇੱਕ ਇੱਕ ਵੋਟ ਕਮਲ ਦੇ ਫੁੱਲ ਤੇ ਪਾ ਕੇ ਇਹਨਾਂ ਲੋਕਾਂ ਦੀਆਂ ਮੌਜੂਦਾ ਆਮ ਆਦਮੀ ਪਾਰਟੀ ਦਾ ਇੱਕ ਵਾਰੀ ਤੀਲਾ ਤੀਲਾ ਕਰਕੇ ਦਿਖਾ। ਗੋਡੇ ਗੋਡੇ ਲੋਕਾਂ ਦੇ ਘਰਾਂ ਤੱਕ ਪਾਣੀ ਖਲੋਤਾ ਹੋਇਆ, ਗਰੀਬ ਅੱਜ ਵੀ ਕੱਚੇ ਮਕਾਨਾਂ ਦੇ ਵਿੱਚ ਰਹਿ ਰਹੇ ਨੇ, ਲੋਕਾਂ ਤਰਾਹੀ ਤਰਾਹੀ ਕਰਦੇ ਪਏ।
ਹਰਜੀਤ ਸਿੰਘ ਸੰਧੂ।
ਮੇਰੀ ਇੱਕ ਬੇਨਤੀ ਹੈ ਕਿ ਤੁਸੀਂ ਇੱਕ ਵਾਰੀ ਖੇਮਕਰਨ ਦੇ ਆਲੇ ਦੁਆਲੇ ਲੰਘ ਕੇ ਵੇਖ ਲਓ, ਇਹਨਾਂ ਦੇ ਜਿਹੜੇ ਫੋਕੇ ਦਾਅਵੇ ਸੀ ਕਿ ਅਸੀਂ ਵਿਕਾਸ ਕਰ ਰਹੇ ਹਾਂ, ਤੁਹਾਡੇ ਸਾਹਮਣੇ ਆਪ ਹੀ ਵਿਕਾਸ ਸਾਹਮਣੇ ਆ। ਭਾਰਤੀ ਜਨਤਾ ਪਾਰਟੀ ਦੇਸ਼ ਦੀ ਇੱਕੋ ਇੱਕ ਪਾਰਟੀ ਹੈ ਜਿਹੜੀ ਕਹਿਣੀ ਕਰਨੀ ਦੀ ਪੱਕੀ। ਜਿੱਥੇ ਜਿੱਥੇ ਵੀ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਉਹਨਾਂ ਸੂਬਿਆਂ ਦੀ ਨੁਹਾਰ ਬਦਲ ਕੇ ਰੱਖ ਦਿੱਤੀ।
ਭਾਰਤੀ ਜਨਤਾ ਪਾਰਟੀ।
ਪ੍ਰਧਾਨ ਜੀ, ਅੱਜ ਖੇਮਕਰਨ ਵਿਖੇ ਚੋਣ ਪ੍ਰਚਾਰ ਦੇ ਲਈ ਪਹੁੰਚੇ, ਕਿਹਨਾਂ ਦੇ ਹੱਕ 'ਚ ਚੋਣ ਪ੍ਰਚਾਰ ਹੋਇਆ ਤੇ ਕੀ ਜਿਹੜੀਆਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਦੀਆਂ ਪਾਲਿਸੀਆਂ ਤੋਂ ਲੋਕਾਂ ਨੂੰ ਵੀ ਜਾਣੂ ਕਰਵਾਇਆ ਗਿਆ?
ਅੱਜ ਉਚੇਚੇ ਤੌਰ ਤੇ ਜਿਹੜਾ ਖੇਮਕਰਨ ਨਗਰ ਪੰਚਾਇਤ ਦੀਆਂ ਇਲੈਕਸ਼ਨਾਂ ਜਿਹੜੀਆਂ ਹੋ ਰਹੀਆਂ ਨੇ, ਕਿਉਂਕਿ ਪਹਿਲੋਂ ਸਾਡੇ ਉਮੀਦਵਾਰਾਂ ਦੇ ਨਾਲ ਪਹਿਲੋਂ ਹੀ ਬੜਾ ਧੱਕਾ ਕੀਤਾ ਮੌਜੂਦਾ ਆਮ ਆਦਮੀ ਪਾਰਟੀ।
ਜੀ ਜੀ।
ਇੱਥੇ ਸਾਡੇ ਨੌਂ ਭਾਜਪਾ ਦੇ ਜੇਤੂ ਉਮੀਦਵਾਰ ਸੀ, ਜਿਨ੍ਹਾਂ ਦੀਆਂ ਫਾਈਲਾਂ ਰਿਜੈਕਟ ਕਰ ਦਿੱਤੀਆਂ ਤੇ ਸਾਡੇ ਚਾਰ ਉਮੀਦਵਾਰਾਂ ਦੀਆਂ ਫਾਈਲਾਂ ਇਹਨਾਂ ਨੇ ਰਹਿਣ ਦਿੱਤੀਆਂ ਸੀ ਤਾਂ ਕਿ ਲੋਕਾਂ ਨੂੰ ਇਹ ਭਰਮ ਭੁਲੇਖੇ 'ਚ ਪਾ ਸਕਣ, ਵੇਖੋ ਜੀ, ਅਸੀਂ ਜੇ ਫਾਈਲਾਂ ਰਿਜੈਕਟ ਕਰਨੀਆਂ ਹੁੰਦੀਆਂ ਤਾਂ ਅਸੀਂ ਸਾਰਿਆਂ ਦੀਆਂ ਕਰ ਦਿੰਦੇ। ਚਲੋ, ਭਾਰਤੀ ਜਨਤਾ ਪਾਰਟੀ ਦੇ ਜਿਹੜੇ ਵਰਕਰ ਆ, ਉਹ ਪੂਰੀ ਲੜਾਈ ਲੜਨ ਵਾਸਤੇ ਅੱਜ ਵੀ ਖੇਮਕਰਨ ਦੇ ਵਿੱਚ ਤਤਪਰ ਆ। ਉਚੇਚੇ ਤੌਰ ਤੇ ਅਸੀਂ ਸਮੁੱਚੀ ਟੀਮ ਦੇ ਸਮੇਤ ਸਰਦਾਰ ਅਨੂਪ ਸਿੰਘ ਭੁੱਲਰ, ਸਤਾਰਾ ਸਿੰਘ ਜੀ, ਐਡਵੋਕੇਟ ਸਤਨਾਮ ਸਿੰਘ ਭੁੱਲਰ ਜੀ, ਸਾਡੇ ਇਸ ਮੰਡਲ ਖੇਮਕਰਨ ਦੇ ਪ੍ਰਧਾਨ ਸਾਹਿਬ ਸਿੰਘ ਜੀ, ਸਮੁੱਚੀ ਟੀਮ ਦੇ ਨਾਲ ਜ਼ਿਲ੍ਹੇ ਦੀ ਸਮੁੱਚੀ ਟੀਮ ਆਈ ਆ। ਅੱਜ ਅਸੀਂ ਵਾਰਡ ਨੰਬਰ 13 ਚ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਸਰਦਾਰ ਬਲਕਾਰ ਸਿੰਘ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨ ਆਏ ਆ ਤੇ ਅੱਜ ਦੇ ਠਾਠਾਂ ਮਾਰਦੇ ਇਕੱਠ ਨੇ ਇਸ ਵਾਰਡ ਦੇ ਵਿੱਚ ਸਾਬਤ ਕਰ ਦਿੱਤਾ ਕਿ ਸਮੁੱਚੇ ਜਿਹੜੇ ਲੋਕ ਆ, ਉਹ ਅੱਜ ਭਾਰਤੀ ਜਨਤਾ ਪਾਰਟੀ ਦੀਆਂ ਰੀਤੀਆਂ ਨੀਤੀਆਂ ਤੋਂ ਖੁਸ਼ ਹੋ ਕੇ ਸਰਦਾਰ ਬਲਕਾਰ ਸਿੰਘ ਦੇ ਹੱਕ ਦੇ ਵਿੱਚ ਖੜ ਗਏ ਆ। ਤੇ ਸਾਨੂੰ ਜਿੱਦਾਂ ਸਮੁੱਚੀ ਵਾਰਡ ਨੇ ਅੱਜ ਵਿਸ਼ਵਾਸ ਦਿਵਾਇਆ ਕਿ ਅਸੀਂ ਇੱਕ ਇੱਕ ਵੋਟ ਕਮਲ ਦੇ ਫੁੱਲ ਤੇ ਪਾ ਕੇ ਇਹਨਾਂ ਲੋਕਾਂ ਦੀਆਂ ਮੌਜੂਦਾ ਆਮ ਆਦਮੀ ਪਾਰਟੀ ਦਾ ਇੱਕ ਵਾਰੀ ਤੀਲਾ ਤੀਲਾ ਕਰਕੇ ਦਿਖਾ ਦਿਆਂਗੇ।
ਕੀ ਮੈਸੇਜ ਦੇਣਾ ਚਾਹੋਗੇ ਜਿਹੜਾ ਸੱਤਾ ਧਿਰ ਵੱਲੋਂ ਕਿਹਾ ਜਾ ਰਿਹਾ ਕਿ ਪੰਜਾਬ 'ਚ ਸਰਕਾਰ ਸਾਡੀ ਹੈ, ਮੈਂਬਰ ਪੰਚਾਇਤ, ਨਗਰ ਨਿਗਮ ਵੀ ਸਾਡੇ ਹੋਣਗੇ ਤਾਂ ਹੋਰ ਵਿਕਾਸ ਹੋਵੇਗਾ। ਵਿਕਾਸ ਕਿਵੇਂ ਦਾ ਵੇਖਦੇ ਹੋ, ਕੀ ਕਹਿਣਾ ਚਾਹੋਗੇ?
ਤੁਹਾਡੇ ਸਾਹਮਣੇ ਹੀ ਹੈ ਜੀ। ਤੁਸੀਂ ਆਏ ਹੋ ਉਚੇਚੇ ਤੌਰ ਤੇ ਖੇਮਕਰਨ ਦੇ ਵਿੱਚ ਲੰਘ ਕੇ ਵੇਖ
ਜੀ।
ਗੋਡੇ ਗੋਡੇ ਲੋਕਾਂ ਦੇ ਘਰਾਂ ਤੱਕ ਪਾਣੀ ਖਲੋਤਾ ਹੋਇਆ। ਗਰੀਬ ਅੱਜ ਵੀ ਕੱਚੇ ਮਕਾਨਾਂ ਦੇ ਵਿੱਚ ਰਹਿ ਰਹੇ ਨੇ। ਲੋਕਾਂ ਤਰਾਹੀ ਤਰਾਹੀ ਕਰਦੇ ਪਏ।
ਜੀ ਜੀ।
ਤੁਸੀਂ ਆਪ ਇੱਕ ਵਾਰੀ, ਮੇਰੀ ਬੇਨਤੀ ਹੈ ਜੀ ਕਿ ਸ਼ਾਇਦ ਅਸੀਂ ਤੁਹਾਡੇ ਸ਼ਬਦਾਂ ਰਾਹੀਂ ਬਿਆਨ ਕਰੀਏ ਤੇ ਫੇਰ ਹੋ ਜਾਣਾ ਸ਼ਾਇਦ ਅਸੀਂ ਸਿਆਸਤ ਕਰਨ ਡਏ ਹਾਂ। ਮੇਰੀ ਇੱਕ ਬੇਨਤੀ ਹੈ ਕਿ ਤੁਸੀਂ ਇੱਕ ਵਾਰੀ ਖੇਮਕਰਨ ਦੇ ਆਲੇ ਦੁਆਲੇ ਲੰਘ ਕੇ ਵੇਖ ਲਓ, ਇਹਨਾਂ ਦੇ ਜਿਹੜੇ ਫੋਕੇ ਦਾਅਵੇ ਸੀ ਕਿ ਅਸੀਂ ਵਿਕਾਸ ਕਰ ਰਹੇ ਹਾਂ, ਤੁਹਾਡੇ ਸਾਹਮਣੇ ਆਪ ਹੀ ਵਿਕਾਸ ਸਾਹਮਣੇ ਆ ਜਾਣਗੇ। ਇਹਨਾਂ ਲੋਕਾਂ ਦੇ ਫੋਕੇ ਦਾਅਵੇ, ਇਸ ਵਾਰ ਲੋਕ ਵਾਰਡ ਨੰਬਰ 13 ਚ ਸਰਦਾਰ ਬਲਕਾਰ ਸਿੰਘ ਦੇ ਹੱਕ 'ਚ ਵੋਟ ਪਾ ਕੇ ਕਮਲ ਦੇ ਫੁੱਲ ਤੇ ਦੁਬਾਰਾ ਜਿਹੜਾ ਉਹ ਵਿਕਾਸ ਦੀ ਨੀਂਹ ਪੱਥਰ ਰੱਖਣ।
ਫਿਰ ਭਾਜਪਾ ਕੀ ਕਰੇਗਾ? ਭਾਰਤੀ ਜਨਤਾ ਪਾਰਟੀ ਵੱਲੋਂ ਕੀ ਭਰੋਸਾ ਦਵਾਇਆ ਇਹਨਾਂ ਲੋਕਾਂ ਨੂੰ ਵੀ?
ਭਾਰਤੀ ਜਨਤਾ ਪਾਰਟੀ ਦੇਸ਼ ਦੀ ਇੱਕੋ ਇੱਕ ਪਾਰਟੀ ਹੈ ਜਿਹੜੀ ਕਹਿਣੀ ਕਰਨੀ ਦੀ ਪੱਕੀ ਹੈ। ਜਿੱਥੇ ਜਿੱਥੇ ਵੀ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਉਹਨਾਂ ਸੂਬਿਆਂ ਦੀ ਨੁਹਾਰ ਬਦਲ ਕੇ ਰੱਖ ਦਿੱਤੀ ਹੈ। ਤੇ ਜੇ ਜਿਸ ਤਰ੍ਹਾਂ ਅੱਜ ਲੋਕਾਂ ਨੇ ਸੰਪੂਰਨ ਤੌਰ ਤੇ ਵਿਸ਼ਵਾਸ ਦਿਵਾਇਆ ਕਿ ਤੁਸੀਂ ਕੌਂਸਲਰ ਜਿਤਾ ਕੇ ਭੇਜੋ, ਸਾਡੀ ਕੇਂਦਰ ਦੇ ਵਿੱਚ ਲੋਕਾਂ ਦੁਆਰਾ ਚੁਣੀ ਗਈ ਸਰਕਾਰ ਆ, ਅਸੀਂ ਆਪਣੇ ਸੀਨੀਅਰ ਲੀਡਰਸ਼ਿਪ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਦੇ ਨੇਤਰਤਵ ਦੇ ਵਿੱਚ ਅਸੀਂ ਕੇਂਦਰ ਵੱਲੋਂ ਆਉਂਦੀਆਂ ਜਿਹੜੀ ਇੱਕ ਇੱਕ ਸਹੂਲਤ ਆ, ਇਸ ਵਾਰਡ ਤੱਕ ਅਸੀਂ ਪਹੁੰਚਾਵਾਂਗੇ ਕਿ ਜੇ ਜਿਹੜੀ ਵਾਰਡ ਦੇ ਵਿੱਚ ਕੌਂਸਲਰ ਜਿਤਾ ਕੇ ਸਰਦਾਰ ਬਲਕਾਰ ਸਿੰਘ ਨੂੰ ਭੇਜਦੇ, ਸਾਨੂੰ ਵਿਸ਼ਵਾਸ ਆ ਕਿ ਲੋਕ ਹੁਣ ਚੰਗੀ ਤਰ੍ਹਾਂ ਇਹਨਾਂ ਲੋਕਾਂ ਤੋਂ ਜਾਣਕਾਰ ਹੋ ਗਏ ਆ, ਇੱਕ ਇੱਕ ਸਹੂਲਤ ਕੇਂਦਰ ਵੱਲੋਂ ਲੈਣ ਲਈ ਇਹ ਤਤਪਰ ਆ।
ਵਰਕਰਾਂ ਨੂੰ ਕੀ ਮੈਸੇਜ ਹੈ ਜੀ, ਜਿੰਨੇ ਵੀ ਵਰਕਰ ਨੇ?
ਮੈਂ ਸਮੁੱਚੇ ਵਰਕਰਾਂ ਨੂੰ ਇੱਕ ਹੀ ਬੇਨਤੀ ਕਰਦਾ, ਕਿਉਂਕਿ ਵਰਕਰ ਤੁਹਾਡੇ ਸਾਹਮਣੇ ਇੱਕ ਜੁਟਤਾ ਦੇ ਨਾਲ, ਤਨਦੇਹੀ ਦੇ ਨਾਲ ਲੱਗੇ ਹੋਏ ਨੇ, ਕਿਉਂਕਿ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਵਰਕਰ ਹੈ, ਉਹ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਪਿਆਰ ਕਰਦਾ। ਤੇ ਸਾਡੇ ਲਈ ਇੱਕ ਖੁਸ਼ੀ ਵਾਲੀ ਗੱਲ ਆ ਕਿ ਪਹਿਲੀ ਵਾਰੀ ਕਮਲ ਦੇ ਫੁੱਲ ਦੇ ਹੇਠ ਚੋਣ ਹੋ ਰਹੀ ਆ ਤੇ ਸਮੁੱਚੇ ਵਰਕਰਾਂ ਦੇ ਦਿਲ ਦੇ ਵਿੱਚ ਇੱਕ ਖੁਸ਼ੀ ਆ ਕਿ ਅਸੀਂ ਇਸ ਵਾਰੀ ਜਿਹੜਾ ਕਮਲ ਦੇ ਫੁੱਲ ਦੇ ਬਟਨ ਦਬਾ ਕੇ ਟੋਕਰੇ ਭਰ ਕੇ ਬਲਕਾਰ ਸਿੰਘ ਨੂੰ ਜਿਤਾ ਦਿੱਤਾ।
ਧੰਨਵਾਦ।